ਮਹਿਤਾਬ ਭਾਗੀਕੇ ਵਾਲੇ ਨੇ ਪਾ ਦਿੱਤੀ ਹੈ ਫਾਈਨਲ ਦੀ ਪਹਿਲੀ ਰੇਡ। ਹਾਕਮ ਵਾਲੀ ਜੱਗੂ ਕਹਿੰਦੇ, ਆਹ ਮੁੰਡਾ ਮਾਨਸੇ ਵਾਲਾ ਤਿਆਰ ਹੈ। ਨਾਲ ਕਹਿੰਦੇ ਆਹ ਕੁਲਵਿੰਦਰ ਸਿੰਘ ਫੂਲਾ, ਫੂਲਾ, ਫੂਲਾ ਸ਼ੂਸ਼ਕ ਵਾਲਾ। ਆਹ ਮੁੰਡਾ ਕਹਿੰਦੇ ਪਿਛਲੇ ਸਾਲ ਇਸੇ ਟੂਰਨਾਮੈਂਟ ਦਾ ਬੈਸਟ ਰਿਹਾ। ਇਹ ਹੈ ਸ਼ੂਸ਼ਕ ਵਾਲਾ ਕੁਲਵਿੰਦਰ ਸਿੰਘ।
ਲੈ ਵੀ ਦਿਲਬਾਗ।
ਇਸ ਸਮੇਂ ਲਾ ਜੱਫਾ ਬੱਲੇ।
ਤੇ ਹਰਜਿੰਦਰ ਖੋਸਾ ਦੇ ਵੀ ਜੇ ਫੂਲਾ ਤਿੰਨ ਜੱਫੇ ਲਾ ਦੇਗਾ, ਗੁਰਪ੍ਰੀਤ ਕੈਨੇਡਾ ਵਾਲੇ ਕੋਲੇ ਕੈਨੇਡਾ ਦਾ ਕਹਿੰਦੇ 100 ਡਾਲਰ ਹੈ, 100 ਡਾਲਰ ਦਿੱਤਾ ਜਾਣਾ ਹੈ ਕੈਨੇਡੀਅਨ ਕਰੰਸੀ ਦਾ 100 ਡਾਲਰ ਸ਼ੂਸ਼ਕ ਵਾਲੇ ਫੂਲੇ ਨੂੰ।
ਰੇਡ ਕਹਿੰਦੇ ਆ ਮੁੰਡਾ ਜਿਹੜੇ ਜਲੰਧਰ ਤੇ ਬਿਆਸ ਦੇ ਲਾਗੇ ਚੱਲ ਕੇ ਆਇਆ ਹੈ, ਬਿਆਸ ਦੇ ਲਾਗੇ ਕਰਕੇ ਵੱਡਾ ਫੇਰ ਪੈਂਦਾ ਹੈ, ਫੇਰ ਕਬੱਡੀ ਦੇ ਲੜਾਕੂ ਜਹਾਜ਼ ਦੇ ਤੌਰ ਤੇ ਦੁਨੀਆ।
ਏ ਆ ਮੱਲੇ ਵਾਲਾ ਗੱਗੀ,
ਗੱਗੀ, ਗੱਗੀ, ਗੱਗੀ, ਗੱਗੀ ਮੱਲੇ ਵਾਲਾ। ਆਓ, ਵਾਹ ਓਏ, ਬੁੱਢੇ ਥੇ ਵਾਲਿਆ, ਇਹ ਐ ਨੂੰ, ਆਓ ਵੇਖਾਂਗੇ ਰੇਡ ਅਲੀ ਦੀ ਸੁਖਰਾਜ।
ਲਓ ਅਲੀ ਕਹਿੰਦੇ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਇਹ ਵੀ ਹਾਕਮ ਵਾਲੀ ਆ ਜੇ ਮੋਟਰਸਾਈਕਲ ਜਿੱਤਣਾ ਹੋ ਗੱਭਰੂ ਦੇ।